ਪੁਰਾਣੇ ਸਮੇਂ ਵਿੱਚ ਤੀਆਂ ਦਾ ਤਿਹਾਰ ਬੜੀ ਹੀ ਧੂਮ-ਤਾਮ ਦੇ ਨਾਲ ਮਨਾਇਆ ਜਾਂਦਾ ਸੀ ਪਰ ਹੁਣ ਅਜੋਕੇ ਸਮੇਂ ਵਿੱਚ ਤੀਆਂ ਦਾ ਤਿਹਾਰ ਅਲੋਪ ਹੁੰਦਾ ਜਾ ਰਿਹਾ ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਸੋਸ਼ਲ ਮੀਡੀਆ ਦੇ ਨਾਲ ਜੁੜ ਚੁੱਕੀ ਹੈ ਤੀਆਂ ਦੇ ਤਿਹਾਰ ਨੂੰ ਅਲੋਪ ਹੁੰਦਾ ਵੇਖਦਿਆਂ ਨਾਬਾ ਬਲਾਕ ਤੇ ਪਿੰਡ ਮਟੋੜਾ ਡਾ ਦੇ ਸਰਕਾਰੀ ਸਕੂਲ ਦੇ ਵਿੱਚ ਸਕੂਲ ਦੀਆਂ ਬੱਚੀਆਂ, ਬਜ਼ੁਰਗਔਰਤਾਂ ਅਤੇ ਮੋਟਿਆਰਾ ਨੇ ਤੀਆਂ ਦਾ ਤਿਹਾਰ ਮੌਕੇ ਗਿੱਧਾ ਅਤੇ ਭੰਗੜਾ ਪਾ ਕੇ ਤਿਹਾਰ ਮਨਾਇਆ ਪਾਵੇਂ ਕੀ ਆਤ ਦੀ ਗਰਮੀ ਨੇ ਸਾਰੇ ਨੂੰ ਹੀ ਬਿਹਾਲ ਕਰ ਦਿੱਤਾ ਹੈ ਪਰ ਨੌਜਵਾਨ ਲੜਕੀਆਂ ਤੇ ਔਰਤਾ ਦਾ ਹੌਸਲਾ ਬਿਲਕੁਲ ਬਰਕਰਾਰ ਰਿਹਾ ਇਸ ਤੀਆਂ ਦੇ ਤਿਉਹਾਰ ਮੌਕੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਉਪ ਸਿੱਖਿਆ ਅਫਸਰ ਵੱਲੋਂ ਵੀ ਬੋਲੀਆਂ ਪਾ ਕੇ ਕਿੱਦਾਂ ਪਾਇਆ ਗਿਆ ਤੀਆਂ ਦਾ ਤਿਹਾਸ ਸਕੂਲਾਂ ਦੇ ਵਿੱਚ ਨੌਜਵਾਨ ਪੀੜੀ ਨੂੰ ਸੱਭਿਆਚਾਰ ਨਾਲ ਜੋੜਨ ਦੇ ਲਈ ਕੀਤਾ ਜਾ ਰਿਹਾ ਜਿਸ ਤਰ੍ਹਾਂ ਕੀ ਪੰਜਾਬ ਵਿੱਚ ਮਸ਼ਹੂਰ ਹੈ ਤੀਆਂ ਤੀਸ ਦੀਆਂ ਭਾਦੋ ਦੇ ਮੁਕਲਾਵੇ ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਲੜਕੀਆਂ ਪੇਕੇ ਘਰ ਵਿਆਹ ਤੋਂ ਬਾਅਦ ਧੀਆਂ ਦੇ ਮਹੀਨੇ ਵਿੱਚ ਆਉਂਦੇ ਆਸਾਵਨ ਦੇ ਮਹੀਨੇ ਵਿੱਚ ਆਉਂਦੀਆਂ ਸੀ ਔਰ ਸਾਰੇ ਮਿਲ ਕੇ ਆਪਣੇ ਦੁੱਖ ਸੁੱਖ ਆਪਣੇ ਬਹੁਤ ਹੀ ਖੁਸ਼ੀ ਦੇ ਨਾਲ ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਦੀਆਂ ਸੀ ਅੱਜ ਕੱਲ ਭਾਵੇਂ ਇਹ ਲੋਪ ਹੋ ਰਿਹਾ ਪਰ ਸਕੂਲਾਂ ਦੇ ਵਿੱਚ ਜਦੋਂ ਇਹ ਉਤਿਹਾਰ ਮਨਾਇਆ ਜਾ ਰਿਹਾ ਹੈਗਾ ਤਾਂ ਇਹਦੇ ਨਾਲ ਖੁਸ਼ੀ ਹੁੰਦੀ ਹੈ ਕਿ ਅਸੀਂ ਪੰਜਾਬੀ ਵਿਰਸੇ ਦੇ ਨਾਲ ਬੱਚਿਆਂ ਨੂੰ ਦੁਬਾਰਾ ਜੋੜਨ ਦੀ ਕੋਸ਼ਿਸ਼ ਕਰਦੇ ਇਹ ਬਹੁਤ ਹੀ ਅੱਛਾ ਉਪਰਾਲਾ ਹੈਗਾ ਅਧਿਆਪਕ ਸਹਿਬਾਨ ਦਾ ਬੀਪੀ ਸਹਿਬਾਨ ਦਾ ਔਰ ਸਾਡੇ ਸਰਕਾਰ ਦਾ ਵੀ ਹੈ ਕਿ ਅਸੀਂ ਇਹ ਪੰਜਾਬੀ ਵਿਰਸੇ ਨੂੰ ਪਹਿਲੇ ਨਾਲੋਂ ਜ਼ਿਆਦਾ ਅਮੀਰ ਹੋਰ ਬਣਾ ਸਕੀਏ। ਉਸ ਵੀ ਬਚਪਨ ਦੀਆਂ ਗੱਲਾਂ ਸ਼ੇਅਰ ਕੀਤੀਆਂ ਕਿਵੇਂ ਦੇਖਦੇ ਹਾਂ ਉਸ ਟਾਈਮ ਤੇ ਹੁੰਦੇ ਕੰਮ ਉਹ। ਉਸ ਟਾਈਮ ਕੁਝ ਮਾਹੌਲ ਹੋਰ ਸੀ ਕਿਉਂਕਿ ਉਸ ਸਮੇਂ ਵਾਤਾਵਰਣ ਥੋੜਾ ਜ਼ਿਆਦਾ ਖੁੱਲਾ ਸੀ। ਇਸ ਟਾਈਮ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈਗਾ ਕਿ ਸਮਾਜ ਦੇ ਵਿੱਚ ਕਈ ਚੰਗੀਆਂ ਬਣੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਥੋੜਾ ਅੰਦਰ ਹੀ ਰੱਖ ਕੇ ਰਾਜੀ ਹੈਗੇ ਆਂ। ਪਰ ਇੱਕ ਸਕੂਲ ਏ ਕਿ ਜਿਹੇ ਜਗ੍ਹਾ ਹੈਗੀ ਆ ਜਿੱਥੇ ਮਾਪੇ ਅੱਜ ਵੀ ਬਹੁਤ ਵਿਸ਼ਵਾਸ ਦੇ ਨਾਲ ਭੇਜਦੇ ਨੇ। ਔਰ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਹੀ ਅੱਛਾ ਉਪਰਾਲਾ ਹੈਗਾ ਔਰ ਸਾਨੂੰ ਇਸ ਉਪਰਾਲੇ ਨੂੰ ਜਾਰੀ ਰੱਖਣਾ ਚਾਹੀਦਾ ਕਾਫੀ ਦੇਰ ਤੋਂ ਇਹ ਸਰਕਾਰ ਦਾ ਵੀ ਉਪਰਾਲਾ ਰਿਹਾ ਕਿ ਜੋ ਵਿਰਸਾ ਅਲੋਪ ਹੋ ਰਿਹਾ ਉਸ ਨੂੰ ਦੁਬਾਰਾ ਤੋਂ ਇੱਕਾਪੜਾ ਪੰਜਾਬ ਨੂੰ ਫੇਰ ਦੁਬਾਰਾ ਤੋਂ ਅਗਲਾ ਪੰਜਾਬ ਬਣਾਇਆ ਜਾਵੇ ਉਹ ਯਤਨਾਂ ਦੇ ਤਹਿਤ ਹੀ ਤੇ ਲੋੜ ਵੀ ਮਹਿਸੂਸ ਹੁੰਦੀ ਹੈ ਕਿਉਂਕਿ ਅੱਜ ਕੱਲ ਇਹ ਜ਼ਿਆਦਾ ਜ਼ਰੂਰੀ ਹੋ ਗਿਆ ਕਿ ਛੋਟੇ ਬੱਚਾ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜੀਏ ਜਿਸ ਤਰ੍ਹਾਂ ਮੈਂ ਕਈ ਵਾਰ ਕਹਿ ਚੁੱਕੀ ਹਾਂ ਕਿ ਜਿਹੜੇ ਸਾਡੇ ਟ੍ਰੈਡੀਸ਼ਨਲ ਗਹਿਣੇ ਸੀਗੇ ਉਹਨਾਂ ਦੀ ਜਗ੍ਹਾ ਅੱਜ ਕੱਲ ਮਾਡਰਨਾਈਜ਼ਡ ਜਿਹੜੇ ਗਹਿਣਿਆਂ ਨੇ ਲੈ ਲਈ ਹੈ ਤੇ ਉਹ ਜ਼ਰੂਰੀ ਹੈ ਕਿ ਬੱਚਿਆਂ ਨੂੰ ਉਹਦੇ ਬਾਰੇ ਪਤਾ ਹੋਵੇ ਪੁਰਾਣੇ ਜ਼ਮਾਨੇ ਵਿੱਚ ਇਕੱਠੇ ਪਰਿਵਾਰ ਹੁੰਦੇ ਸੀ ਜਿੱਥੇ ਕਿ ਆਪਣੇ ਆਪ ਹੀ ਇੱਕ ਪੀੜੀ ਤੋਂ ਦੂਜੀ ਪੀੜੀ ਜੋ ਸਾਡੇ ਰੀਤੀ ਰਿਵਾਜ ਹੁੰਦੇ ਨੇ ਵਿਆਹਾਂ ਤੇ ਤੁਸੀਂ ਅੱਜ ਕੱਲ ਦੇਖੋ ਕਿ ਅੱਜ ਕੱਲ ਦੀ ਨਵੀਂ ਜਨਰੇਸ਼ਨ ਜਦੋਂ ਵਿਆਹ ਕਰਦੀ ਹੈ ਸਾਰੇ ਪੁਰਾਣੇ ਰੀਤੀ ਰਿਵਾਜ ਜਿਹੜੇ ਨੇ ਉਹ ਮੂਵੀ ਕੈਮਰੇ ਵਾਲੇ ਦੱਸਦੇ ਨੇ ਉਹਨਾਂ ਨੂੰ ਆਪ ਨਹੀਂ ਪਤਾ ਹੁੰਦੇ ਪਰ ਇਹ ਜ਼ਰੂਰੀ ਹੈ ਕਿ ਇੱਕ ਵਾਰੀ ਜੇ ਆਪਾਂ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਉਣਾ ਹੈ ਤੇ ਇਹ ਸਾਰੇ ਰੀਤੀ ਰਿਵਾਜ ਜੋ ਵਿਆਹਾਂ ਤੇ ਹੁੰਦੇ ਨੇ ਜਾਂ ਖੁਸ਼ੀ ਦੇ ਗਮੀ ਦੇ ਤੇ ਇਹ ਤੀਆਂ ਦੇ ਜਿਹੜੇ ਨੇ ਇਹ ਸਾਰੇ ਫੇਰ ਦੁਬਾਰਾ ਤੋਂ ਬੱਚਿਆਂ ਨੂੰ ਸਿਖਾਏ ਜਾਣ ਤਾਂ ਕਿ ਇੱਕ ਵਾਰੀ ਫੇਰ ਆਪਾਂ ਰੰਗਲਾ ਪੰਜਾਬ ਬਣਾ ਸਕੀਏ ਸੋ ਇਹਦੀ ਮਤਲਬ ਸ਼ੁਰੂਆਤ ਕੀਤੀ ਹੈ ਕਿ ਸਕੂਲਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਏ ਅਜਤੀਆਂ ਦਾ ਮਹੱਤਵ ਜਿਸ ਤਰ੍ਹਾਂ ਇਹ ਜਿਹੜਾ ਮੌਸਮ ਚੱਲ ਰਿਹਾ ਦੇ ਵਿੱਚ ਕਿਹੜੇ ਰੋਜ਼ ਅਲੱਗ-ਅਲੱਗ ਅੱਜ ਹਰਿਆਲੀ ਤੀਜ ਹੈ ਉਹਦੇ ਬਾਰੇ ਵੀ ਬੱਚਿਆਂ ਨੂੰ ਦੱਸਿਆ ਜਾਂਦਾ ਹੈ ਤੇ ਇਸ ਤਰ੍ਹਾਂ ਜਦੋਂ ਬੱਚੇ ਇਕੱਠੇ ਹੋ ਕੇ ਨੱਚਦੇ ਨੇ ਗਾਉਂਦੇ ਨੇ ਤਾਂ ਉਹਨਾਂ ਨੂੰ ਉਹ ਪੁਰਾਣੇ ਸੱਭਿਆਚਾਰ ਦੇ ਨਾਲ ਜੁੜਿਆ ਹੋਇਆ ਸੀ ਮਹਿਸੂਸ ਕਰਦੇ ਆ ਅੱਜ ਸਰਕਾਰੀ ਐਲੀਮੈਂਟਰੀ ਸਕੂਲ ਮਟੋਰਡਾ ਵਿਖੇ ਅਸੀਂ ਤੀਆਂ ਤੇਜ ਦੀਆਂ ਅਧਿਨ ਪ੍ਰੋਗਰਾਮ ਆਯੋਜਿਤ ਕੀਤਾ ਜਿਸ ਵਿੱਚ ਪਿੰਡ ਦੀਆਂ ਮਾਵਾਂ ਤੇ ਬੱਚਿਆਂ ਨੇ ਰਲ ਕੇ ਤੀਆਂ ਤੇਜ ਦੀਆਂ ਤਿਹਾੜੀ ਮਨਾਇਆ ਤੇ ਸਾਡੀ ਕੋਸ਼ਿਸ਼ ਇਹ ਸੀ ਕਿ ਜਿਹੜਾ ਅਸੀਂ ਵਿਰਾਸਤ ਨਾਲ ਬੱਚਿਆਂ ਨੂੰ ਜੋੜ ਕੇ ਉਹਨਾਂ ਨੂੰ ਜਿਹੜਾ ਸੱਭਿਆਚਾਰ ਸਾਡਾ ਪੁਰਾਣਾ ਉਹ ਸਾਰਾ ਸਖਾਈਏ ਤੇ ਇਸ ਮੌਕੇ ਤੇ ਸਾਡੀਆਂ ਬਜ਼ੁਰਗ ਵੀ ਸ਼ਾਮਲ ਹੋਈਆਂ ਨੇ ਜਿਨ੍ਹਾਂ ਨੇ ਪੁਰਾਣਾ ਸਾਡਾ ਕਲਚਰ ਬੋਲੀਆਂ ਸਿੱਖਣੀਆਂ ਜਾਂ ਸਾਡੇ ਜਿਹੜੇ ਗਾਣੇ ਨੇ ਅੱਡ ਅੱਡ ਉਹਨਾਂ ਦੇ ਜਿਹੜੇ ਨਾਂ ਨੇ ਸਾਡੇ ਵਿਰਸੇ ਦੇ ਵਿੱਚ ਉਹ ਅਸੀਂ ਬੱਚਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰੀ ਆ ਜਿਹੜੀਆਂ ਸਾਡੀਆਂ ਬੜੀਆਂ ਇੱਕ ਦੂਸਰੇਆਂ ਦੀਆਂ ਬੋਲੀਆਂ ਇੱਕ ਦੂਜੇ ਨੂੰ ਪ੍ਰੇਰਿਤ ਕਰਨ ਦੇ ਲਈ ਇੱਕ ਦੂਜੇ ਨੂੰ ਸਿਖਾਉਣ ਦੇ ਲਈ ਜਿਹੜੀਆਂ ਉਹ ਸਾਰਾ ਅੱਜ ਇਸ ਸਟੇਜ ਤੋਂ ਬੋਲਣ ਦੀ ਬੱਚਿਆਂ ਨੇ ਕੋਸ਼ਿਸ਼ ਕੀਤੀ ਆ ਜਿਹਦੇ ਵਿੱਚ ਮਾਮਾ ਨੇ ਵੀ ਸਮੂਲੀਅਤ ਕਰੀ ਐ ਤੇ ਸਾਡੇ ਅਧਿਆਪਕਾਂ ਨੇ ਵੀ ਰਲ ਕੇ ਮਨਾਈਆਂ ਦਿੱਤੀਆਂ ਠੀਕ ਹੈ ਦੋਸਤਾਂ ਨੂੰ ਬਹੁਤ ਬਹੁਤ ਧੰਨ ਦੇ ਪ੍ਰੋਗਰਾਮ ਵਿੱਚ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਪਰਮਿੰਦਰ ਜੀ ਜੀ ਤੇ ਡਿਪਟੀ ਡੀਓ ਮੈਡਮ ਮਨਵਿੰਦਰ ਕੌਰ ਜੀ ਭੋਲਰ ਤੇ ਹੋਰ ਸਾਡੇ ਜਿਹੜੇ ਵੱਖ-ਵੱਖ ਸੰਸਥਾਵਾਂ ਚੋਂ ਲੋਕ ਇੱਥੇ ਹਾਜ਼ਰ ਹੋਇਆ। ਤਿੰਨਾਂ ਸਾਲੋਂ ਦੇ ਮਹੀਨੇ ਬਣਾਈਆਂ ਜਾਂਦੀਆਂ ਨੇ ਇਸ ਦਿਨ ਪਿੰਡ ਦੀਆਂ ਕੁੜੀਆਂ ਕੱਟੀਆਂ ਉਹ ਇੱਕ ਸਾਂਝੀ ਥਾਂ ਤੇ ਗਿੱਦਾਂ ਪਾਉਂਦੀਆਂ ਨੇ ਪਿੰਗਾ ਝੂੜਦੀਆਂ ਨੇ ਇਸ ਦਿਨ ਬਾਬਲ ਆਪਣੇ ਧੀ ਵਾਸਤੇ ਸੰਧਾਰਾ ਲੈ ਕੇ ਜਾਂਦੇ ਨੇ। ਬਹੁਤ ਵਧੀਆ ਲੱਗ ਗਿਆ ਮੈਨੂੰ। ਤੁਸੀਂ ਕਿਸ ਤਰ੍ਹਾਂ ਸੈਲੀਬ੍ਰੇਟ ਕਰਦੇ ਹੋ ਧੀ ਦੇ ਬਰਥਡੇ? ਬਾਕੀ ਸਾਰੇ ਫੀਸਟਾ ਕੁੜੀਆਂ ਇੱਕ ਖਾਂਜੀ ਥਾਂ ਤੇ ਇਕੱਠੀਆਂ ਹੋ ਕੇ ਗਿੱਦਾ ਪਾਉਂਦੀਆਂ ਨੇ ਬਾਬਲ ਤੇ ਪੀਲਾ ਸੰਦਾਰੇ ਲੱਕ ਜਾਂਦੇ ਨੇ ਤੇ ਆਪੇ ਖੁਲਾਸਾ ਪਿੰਗਾ ਜੁੜ ਗਿਆ ਨੇ ਅੱਜ ਤੁਸੀਂ ਕਿਸ ਤਰ੍ਹਾਂ ਸੈਲੀਬ੍ਰੇਟ ਕਰਦੇ ਹੋ ਤਿਹਾੜ ਅਸੀਂ ਕਿੱਦਾਂ ਬਾਕੀ ਸੈਲੀਬ੍ਰੇਟ